ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਪਹਿਲਗਾਮ ਦੇ ਵਿੱਚ ਮਨੁੱਖਤਾ ਦਾ ਜੋ ਕਤਲ ਹੋਇਆ, ਉਸ ਦੇ ਸੰਬੰਧ ਵਿੱਚ ਸਾਡੇ ਨਾਲ ਜੁੜੇ ਨੇ ਹਲਕਾ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਲਖਵੀਰ ਸਿੰਘ ਰਾਏ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਇਹ ਐਡਾ ਵੱਡਾ ਮਨੁੱਖਤਾ ਦਾ ਕਤਲ ਹੋਇਆ, ਕਿਵੇਂ ਦੇਖਦੇ ਹੋ ਆ ਸਾਰੀ ਘਟਨਾ ਨੂੰ? ਸਰ, ਜਿਹੜਾ ਕਿ ਬੜਾ ਮੰਦਭਾਗੀ ਘਟਨਾ ਹੋਈ ਆ, ਹਰੇਕ ਇਸ ਦੀ ਨਿੰਦਾ ਕਰ ਰਿਹਾ, ਕਿਵੇਂ ਦੇਖਦੇ ਹੋ ਜਿਹੜੀ ਘਟਨਾ ਇਹ ਵਾ?
ਸਰ, ਜਿਹੜੀ ਪਹਿਲਗਾਮ ਸ਼੍ਰੀਨਗਰ ਦੇ ਵਿੱਚ ਕਾਇਰਤਾਪੂਰਵਕ ਜਿਹੜੀ ਅੱਤਵਾਦੀਆਂ ਨੇ ਘਟਨਾ ਕੀਤੀ ਹੈ, ਇਹ ਪਤਾ ਲੱਗਦਾ ਕਿ ਨਾ ਤਾਂ ਇਹਨਾਂ ਦਾ ਕੋਈ ਧਰਮ ਹੈ, ਨਾ ਕੋਈ ਇਹਨਾਂ ਦੀ ਮਨ 'ਚ ਇਨਸਾਨੀਅਤ ਹੈ। ਇਹ ਇੱਕ ਜਿਹੜੀ ਹਿੰਸਾ ਹੈ, ਉਹਨੂੰ ਇਹ ਲਾਈਕ ਕਰਦੇ ਨੇ। ਸਾਡੇ ਭਾਰਤ ਦੀ ਜਿਹੜਾ ਸਿਸਟਮ ਹੈ, ਉਹਨੂੰ ਖਰਾਬ ਕਰਨਾ ਚਾਹੁੰਦੇ ਆ। ਅੱਜ ਅਸੀਂ ਦੇਖਦੇ ਹਾਂ ਕਿ ਪੰਜਾਬ, ਸਾਰੇ ਹਿਮਾਚਲ, ਹਰਿਆਣਾ, ਦਿੱਲੀ, ਸਾਰੇ ਲੋਕ ਉੱਥੇ ਟੂਰਿਸਟ ਤੌਰ 'ਤੇ ਜਾਂਦੇ ਨੇ। ਇਹਨਾਂ ਦਾ ਮਕਸਦ ਸਿਰਫ ਇਹੀ ਹੈ ਕਿ ਜਿਹੜਾ ਸ਼੍ਰੀਨਗਰ ਹੈ, ਉਹ ਲੋਕ ਜਿਹੜੇ ਉੱਥੇ ਰਹਿੰਦੇ ਨੇ, ਉਹਨਾਂ ਦੀ ਖੁਸ਼ੀਆਂ 'ਚ ਵਾਂਝਾ ਪਾਉਣਾ, ਉਹਨਾਂ ਦੀ ਖੁਸ਼ੀਆਂ ਛੀਨਣੀਆਂ। ਜਿੱਥੇ ਨਿਹੱਥੇ ਲੋਕ ਮਾਰੇ ਨੇ, ਉੱਥੇ ਸ਼੍ਰੀਨਗਰ ਲੋਕਾਂ ਦਾ ਵੀ ਇਹਨਾਂ ਨੇ ਘਾਣ ਕੀਤਾ ਹੈ।
ਹਾਂ ਸਰ, ਜੇਕਰ ਗੱਲ ਕਰੀਏ ਉੱਥੇ ਕਰੀਬ 2000 ਦੇ ਕਰੀਬ ਸੈਲਾਨੀ ਸੀ ਜਿਹੜੇ ਉੱਥੇ ਘੁੰਮਣ ਗਏ ਸੀ ਤੇ ਉੱਥੇ ਸਿਕਿਉਰਿਟੀ ਦਾ ਵੀ ਕੋਈ ਪ੍ਰਬੰਧ ਨਹੀਂ ਸੀਗਾ, ਜਿਹੜਾ ਇਹ ਵੀ ਗੱਲ ਸਾਹਮਣੇ ਆ ਰਹੀ।
ਬਿਲਕੁਲ ਸਰ, ਕਿਤੇ ਨਾ ਕਿਤੇ ਦੇਖੋ ਸਿਕਿਉਰਿਟੀ ਦਾ ਗੈਪ ਹੈ। ਇਹ ਬੀਜੇਪੀ ਗੱਲ ਤਾਂ ਬੜੀਆਂ ਮਾਰਦੀ ਹੈ, ਅਸੀਂ ਸਾਰੇ ਨਿਖੇਧੀ ਕਰਦੇ ਹਾਂ, ਸਾਰਾ ਦੇਸ਼ ਇਸ ਮੁੱਦੇ 'ਤੇ ਸਰਕਾਰ ਨਾਲ ਹੈ, ਲੇਕਿਨ ਬੀਜੇਪੀ ਦੀ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਸੀ ਕਿ ਜਦ ਇੱਥੇ ਸੈਲਾਨੀ ਆਉਂਦੇ ਤਾਂ ਉਹਦੀ ਸਿਕਿਉਰਿਟੀ ਹੋਣੀ ਜ਼ਰੂਰੀ ਸੀ। ਜੇ ਸਾਡੇ ਸਿਕਿਉਰਿਟੀ ਮੈਨ ਹੁੰਦੇ ਤਾਂ ਇਹ ਘਟਨਾ ਨਹੀਂ ਸੀ ਹੋਣੀ। ਪਰ ਲੇਕਿਨ ਅੱਤਵਾਦੀ ਜਿਹੜੇ ਅੱਤਵਾਦੀ ਨੇ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਕਿੱਥੇ ਉਹ ਕਰ ਲੈਣ ਇਹ ਵੀ ਨਹੀਂ ਆਪਾਂ ਨੂੰ ਪਤਾ। ਪਰ ਕਿਤੇ ਨਾ ਕਿਤੇ ਸਾਨੂੰ ਸਿਕਿਉਰਿਟੀ ਬਾਬਤ ਵੀ ਹੋਰ ਚੁਕੰਨਾ ਹੋਣਾ ਪੈਣਾ।
ਜਿਹੜੇ ਮਾਰੇ ਗਏ ਨੇ ਜਿਹੜੇ ਲੋਕ, ਉਹਨਾਂ ਲਈ ਸਰਕਾਰ, ਜਿਹੜੀ ਕੇਂਦਰ ਸਰਕਾਰ ਆ, ਉਹਨਾਂ ਨੂੰ ਕੁਛ?
ਬਿਲਕੁਲ, ਅਸੀਂ ਮੰਗ ਕਰਾਂਗੇ ਬੀਜੇਪੀ ਦੀ ਕੇਂਦਰ ਸਰਕਾਰ ਤੋਂ ਕਿ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਨੂੰ ਦੁਬਾਰਾ ਜਿਉਂਦਾ ਤਾਂ ਨਹੀਂ ਕੀਤਾ ਜਾ ਸਕਦਾ, ਲੇਕਿਨ ਜਿੱਥੇ ਪਿੱਛੇ ਫੈਮਲੀਆਂ ਰਹਿ ਗਈਆਂ, ਉਹਨਾਂ ਨੂੰ ਜਿੰਨਾ ਕੰਪਨਸੇਟ ਕਰ ਸਕਦੇ ਕਰਨਾ ਚਾਹੀਦਾ। ਔਰ ਅਸੀਂ ਅੱਜ ਫਤਿਹਗੜ੍ਹ ਸਾਹਿਬ 'ਚ ਕੈਂਡਲ ਮਾਰਚ ਕਰ ਰਹੇ ਹਾਂ। ਸਾਰਾ ਹਿੰਦੁਸਤਾਨ ਪੂਰੀ ਤਰ੍ਹਾਂ ਝੰਜੋੜਿਆ ਗਿਆ। ਸਾਰਿਆਂ ਦੀ ਸਿੰਪਥੀ ਹਿੰਦੁਸਤਾਨ ਦੀ ਪਰਿਵਾਰਾਂ ਨਾਲ ਹੈ। ਅਸੀਂ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ ਅਤੇ ਉਹਨਾਂ ਨਾਲ ਖੜ੍ਹੇ ਹਾਂ, ਆਪਣੇ ਦੇਸ਼ ਲਈ ਖੜ੍ਹੇ ਹਾਂ ਅਸੀਂ।
ਪੰਜਾਬ ਸਰਕਾਰ ਵੱਲੋਂ ਵੀ ਕੋਈ ਚੀਜ਼ ਕਦਮ ਚੁੱਕੇ ਗਏ ਜਾਣਗੇ?
ਦੇਖੋ, ਅਗਰ ਕੋਈ ਪੰਜਾਬ ਦਾ ਹੋਊਗਾ ਤਾਂ ਪੰਜਾਬ ਸਰਕਾਰ ਦੇ ਸਕਦੀ ਹੈ। ਪੰਜਾਬ ਸਰਕਾਰ ਨੇ ਇਹ ਇਸ ਘਟਨਾ ਤੋਂ ਬਾਅਦ ਸਿਕਿਉਰਿਟੀ ਦਾ ਰਿਵਿਊ ਕੀਤਾ ਡੀਜੀਪੀ ਸਾਹਿਬ ਨੇ, ਔਰ ਪੰਜਾਬ ਤਾਂ ਅੱਗੇ ਵੀ ਤੁਸੀਂ ਦੇਖਦੇ ਆ, ਜਿਹੜਾ ਵੀ ਉਰੇ ਕੋਈ ਗਲਤ ਅਨਸਰ ਹੈ, ਉਹ 24 48 ਘੰਟੇ ਦੇ ਵਿੱਚ ਵਿੱਚ ਸਰਕਾਰ ਦੀ ਔਰ ਪੁਲਿਸ ਦੀ ਗ੍ਰਿਫਤ 'ਚ ਹੁੰਦਾ ਹੈ।
ਸਰ, ਜਿਹੜੀਆਂ ਇਹ ਘਟਨਾਵਾਂ ਹੁੰਦੀਆਂ ਨੇ, ਕਿਉਂ ਵਾਪਰਦੀਆਂ ਨੇ? ਜੇ ਗੱਲ ਕਰ ਲਈਏ ਕਦੀ ਤਾਂ ਲਾ ਲਓ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ 'ਤੇ ਹਮਲਾ ਹੁੰਦਾ, ਇਹ ਜਿਹੜੀਆਂ ਵਾਰਦਾਤਾਂ ਨੇ ਪਿੱਛੇ ਕੌਣ ਹੈ?
ਦੇਖੋ, ਇਹ ਜਿਹੜੀਆਂ ਤਾਕਤਾਂ ਨੇ, ਇਹ ਸਾਡੇ ਦੇਸ਼ ਨੂੰ ਬਰਬਾਦ ਕਰਨਾ ਚਾਹੁੰਦੀਆਂ ਨੇ। ਸਾਡਾ ਦੇਸ਼ ਇੱਕ ਸ਼ਾਂਤੀਪੂਰਵਕ ਦੇਸ਼ ਹੈ, ਤਰੱਕੀ ਕਰ ਰਿਹਾ। ਚਾਹੇ ਉਹ ਸਾਡੇ ਗੁਆਂਢੀ ਮੁਲਕ ਨੇ, ਚਾਹੇ ਕੋਈ ਬਾਹਰ ਬੈਠੇ ਜਿਹੜੇ ਟੈਰਰਿਸਟ ਨੇ, ਉਹ ਨਹੀਂ ਚਾਹੁੰਦੇ ਕਿ ਜਿਹੜਾ ਹਿੰਦੁਸਤਾਨ, ਖਾਸ ਕਰ ਪੰਜਾਬ ਹੈ, ਕਿ ਉਹ ਤਰੱਕੀ ਕਰੇ। ਇਹੋ ਜਿਹੀਆਂ ਘਟਨਾ ਜਿੱਥੇ ਸਾਡਾ ਕੌਮ 'ਚ ਸਾਡੇ ਕਾਸਟਿਜ਼ਮ ਹੋਵੇ, ਸਾਡੇ ਲੋਕਾਂ 'ਚ ਦੁਫਾੜ ਪਾਉਣੇ, ਇਹੋ ਜਿਹੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਪੰਜਾਬ ਦਾ ਇਹ ਇਤਿਹਾਸ ਹੈ ਕਿ ਕਦੇ ਇਹ ਆਪਸ 'ਚ ਲੜੇ ਨਹੀਂ ਅਸੀਂ। ਬਹੁਤ ਮਾੜੇ ਸਮੇਂ ਹਿੰਦੁਸਤਾਨ 'ਤੇ ਵੀ ਆਏ, ਲੇਕਿਨ 1947 ਦੇ ਵਿੱਚ ਵੀ ਅੱਜ ਅਸੀਂ ਦੇਖਦੇ ਹਾਂ ਪਿੱਛੇ ਜਾ ਕੇ, ਤਾਂ ਜਿਹੜੇ ਸਾਡੇ ਲੋਕ ਸੀ, ਉਹਨਾਂ ਨੇ ਕਦੇ ਵੀ ਮਾੜੇ ਅਨਸਰਾਂ ਦਾ ਸਾਥ ਨਹੀਂ ਦਿੱਤਾ।
ਸਰ, ਜਿਹੜਾ ਕਿ ਹੁਣ ਮੀਟਿੰਗ ਹੋਈ ਹੈ ਪਿੱਛੇ ਜੇ, ਜਿਹੜੀ ਲੁਧਿਆਣਾ 'ਚ ਮੀਟਿੰਗ ਹੋਈ ਹੈ, ਉਹਦੇ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ, ਉਹਦੇ ਵਿੱਚ ਫਤਿਹਗੜ੍ਹ ਸਾਹਿਬ ਹਲਕੇ ਲਈ ਵੀ ਕੁਝ ਨਵਾਂ ਲਿਆਂਦਾ ਜਾਊ?
ਤੇ ਬਹੁਤ ਸਾਰੇ ਪ੍ਰੋਜੈਕਟਾਂ ਦੀ ਜਿਹੜੀ ਗੱਲ ਚੱਲ ਰਹੀ ਹੈ, ਹੁਣ ਵੀ ਮੈਂ ਏਡੀ ਸਾਹਿਬ ਨਾਲ ਮੀਟਿੰਗ ਕਰਨ ਜਾ ਰਿਹਾ, ਉਹ ਬਹੁਤ ਵੱਡਾ ਪ੍ਰੋਜੈਕਟ ਹੈ ਔਰ ਫਤਿਹਗੜ੍ਹ ਸਾਹਿਬ ਲਈ ਉਮੀਦ ਹੈ ਕਿ ਇਹ ਸ਼ਹੀਦਾਂ ਦੀ ਮਹਾਨ ਧਰਤੀ ਹੈ। ਮੈਂ ਮੰਗ ਵੀ ਕਰਾਂਗਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੋਂ ਔਰ ਮੈਨੂੰ ਉਮੀਦ ਵੀ ਹੈ ਕਿ ਇੱਥੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਦੋ ਤਿੰਨ ਬਹੁਤ ਵੱਡੇ ਪ੍ਰੋਜੈਕਟ ਆ ਰਹੇ ਨੇ।
ਸੋ ਇਹ ਸਨ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਕਿ ਸਾਡਾ ਸੂਬਾ ਜਾਂ ਦੇਸ਼ ਤਰੱਕੀ ਦੇ ਰਾਹ ਤੇ ਆ, ਪਰ ਕੁਝ ਲੋਕ ਉਹ ਤਰੱਕੀ ਨੂੰ ਬਰਦਾਸ਼ਤ ਨਹੀਂ ਕਰਦੇ। ਦੂਜੇ ਪਾਸੇ ਇਹਨਾਂ ਵੱਲੋਂ ਇਹ ਵੀ ਕਿਹਾ ਕਿ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਲਈ ਵੀ ਵੱਡੇ ਪ੍ਰੋਜੈਕਟ ਆਉਣ ਵਾਲੇ ਸਮੇਂ ਵਿੱਚ ਲਿਆਂਦੇ ਜਾਣਗੇ।